ਦੇਖੋ ਅਸੀਂ ਭਾਰਤੀ ਕਿਸਾਨ ਦੀ ਨੇਕਤਾ ਗਰਾਹਾ ਵੱਲੋਂ ਪਹਿਲਾਂ ਵੀ ਜਣੀ ਜਦੋਂ ਤੋਂ ਹੜ੍ਹਾਂ ਦੇ ਵਿੱਚ ਉਹ ਲੋਕ ਪ੍ਰਭਾਵਤ ਹੋਣੇ ਬਟ ਬਹੁਤ ਵੱਡਾ ਨੁਕਸਾਨ ਹੋਇਆ ਉਦੋਂ ਵੀ ਅਸੀਂ ਲਗਿਆ ਬੇਜਮੀਨੇ ਕਿਸਾਨਾਂ ਵਾਸਤੇ ਮਜ਼ਦੂਰਾਂ ਵਾਸਤੇ ਅਸੀਂ ਬਹੁਤ ਵੱਡੇ ਪੱਦਰ ਤੇ ਕਣਕ ਭੇਜੀ ਹੈਗੀਆ ਕੂੜੀ ਭੇਜੀਆ ਹਰਾ ਚਾਰਾ ਜਿਹੜਾ ਉਹ ਭੇਜਿਆ ਹੈਗਾ ਅਸੀਂ ਲਗਭਗ 4000 ਕਿੱਲੇ ਦਾ ਬੀ ਆ ਜਿਹੜਾ ਅਸੀਂ ਉਹ ਭੇਜਿਆ ਹੈਗਾ ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਅਸੀਂ ਜਿਹੜੀ ਤੁਹਾਡੀ ਪੱਤਰ ਕਰਾਉਣ ਤੱਕ ਜਣੀ ਪਿਛਲੇ ਦਿਨਾਂ ਜੀ ਸਾਡੇ ਟਰੈਕਟਰ ਜਾ ਕੇ ਆਏ ਨੇ ਅੱਜ ਵੀ ਅਸੀਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰਾਂ ਦਾ ਕਾਫਲਾ ਜਿਹੜਾ ਉਹ ਮਸਤ ਮੋਣਾ ਸਭ ਤੋਂ ਅੰਮਰਸਰ ਦੇ ਅਜਨਾਲੀ ਦੇ ਰਬਦਾਸ ਦੇ ਵਿੱਚ ਇਹ ਭੇਜਾਂਗੇ ਉਹ ਜੰਨੀ ਜੰਨੀ ਉਹਨਾਂ ਦੇ ਟੋਏ ਟੋਬੇ ਨੇ ਜਿਹੜਾ ਉਹ ਰੇਤਾ ਟੂਤਾ ਸਾਰਾ ਚੱਕ ਕੇ ਉਹਨੂੰ ਪੱਧਰ ਕਰਕੇ ਇਹ ਆਉਣਗੇ ਇਸ ਕਰਕੇ ਲੋਕਾਂ ਨੇ ਲੋਕਾਂ ਦੀ ਬਾਹ ਫੜੀਆ ਐਸਾ ਹਾਲਤ ਦੇ ਵਿੱਚ ਇਹ ਸਰਕਾਰਾਂ ਇਹਦੇ ਜੋ ਗਾਇਬ ਨੇ ਜਿਹੜੀ ਤੁਸੀਂ ਇਹ ਦੇਖ ਸਕਦੇ ਹੋ ਹੁਣ ਜਿਵੇਂ ਅਗਰਨੂਆ ਸਾਹਿਬ ਨੇ ਦੱਸਿਆ ਕਿ ਪੈਦਾ ਦੇ ਵਿੱਚ ਕੋਈ ਟਰੈਕਟਰ ਨਹੀਂ ਲੱਭਦਾ ਹੈਗਾ ਸਾਰੇ ਝੋਨਾ ਵੱਢ ਰਹੇ ਨੇ ਮੰਡੀਆਂ ਚ ਨੇ ਕੜਕ ਬੀਜਣ ਦਾ ਟਾਈਮ ਆ ਇਸ ਘੜੀ ਦੇ ਵਿੱਚ ਵੀ ਜਦੋਂ ਕੋਈ ਵੀ ਲੋਕ ਵਿਹਲੇ ਨਹੀਂ ਉਦੋਂ ਵੀ ਆਹ ਟਰੈਕਟਰਾਂ ਦਾ ਕਾਫਲਾ ਸਾਡੇ ਕਿਸਾਨਾਂ ਨੇ ਕਿਹਾ ਵੀ ਅਸੀਂ ਉਹਨਾਂ ਦੇ ਅਸੀਂ ਆਪਣੀ ਬਾਅਦ ਵਿੱਚ ਬੀਜ ਲਾਂਗੇ ਅਸੀਂ ਪਹਿਲਾਂ ਉੱਧਰ ਜਿਹੜਾ ਉਹਨਾਂ ਦਾ ਪੱਧਰ ਕਰਕੇ ਆਵਾਂਗੇ ਇਸ ਕਰਕੇ ਅੱਜ ਅਸੀਂ ਜਾ ਰਹੇ ਹਾਂ ਜੇ ਫੇਰ ਲੋੜ ਹੋਊਗੀ ਦਾਹਾ ਜੇ ਫੇਰ ਵੀ ਭੇਜ ਦੇਣਾ ਕੋਹੇ ਨਾਦਰ ਸਾਹੀ ਫਰਮਾਨ ਨੇ ਸਰਕਾਰ ਦੇ ਜਿਹੜਾ ਪੈਂਥਲਾਂ ਬੰਦ ਕਰਦੇ ਆਗੇ ਅਸੀਂ ਪਰਚੇ ਦਰਜ ਕਰਦੇ ਆਗੇ ਜੇਲਾਜ ਬੰਦ ਕਰਦੇ ਆਗੇ ਸੁਪਰੀਮ ਕੋਰਟ ਦੇ ਹਦਾਇਤਾਂ ਨੇ ਜਿਹੜੀਆਂ ਗ੍ਰੀਨ ਟਰਮਨਰ ਤੇ ਹਦਾਇਤਾਂ ਅਸੀਂ ਕਹਾਂਓ ਜਾ ਲਾਗੂ ਕਰ ਦਿਓ ਸਾਰੀਆਂ ਕੋਈ ਕਿਸਾਨ ਨਹੀਂ ਚਾਹੁੰਦੇ ਪਰਾਲੀ ਨੂੰ ਅੱਗ ਲਾਉਣਾ ਸਾਡੀ ਮਜਬੂਰੀ ਆ ਮਜਬੂਰੀ ਵਾ ਜਦ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ ਫਿਰ ਅੱਗ ਹੀ ਲਾਉਣ ਦਾ ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ ਹੈ ਇਸ ਕਰਕੇ ਸਾਡੀ ਮਜਬੂਰੀ ਆ ਹਾਈ ਕੋਰਟ ਦੇ ਆਗਿਆ ਦਿੱਤਾ ਨੇ ਗ੍ਰੀਨ ਟਰੂਨ ਦੇ ਹਦਾਇਤਾਂ ਨੇ ਸਰਕਾਰ ਲਾਗੂ ਕਰੇ ਕਿਤੇ ਨਹੀਂ ਮਤਲਬ ਕਿਸਾਨ ਅੱਗ ਲਾਉਂਦੇ ਹੈਗੇ ਨਹੀਂ ਤਾਂ ਫਿਰ ਕਿਸਾਨਾਂ ਦੀ ਮਜਬੂਰੀ ਦੇਖੋ ਸਭਰੂਰ ਜ਼ਿਲ੍ਹਾ ਅੰਬਰਸਰ ਨਾਲ ਜੁੜਿਆ ਹੋਇਆ ਹੈ ਅੰਬਰਸਰੀ ਜਾ ਰਿਹਾ ਹੈ ਮਸਤੌਣੇ ਜੱਸੀ ਕਾਫਲਾ ਟਰੈਕਟਰਾਂ ਦਾ ਇਕੱਠਾ ਕਰ ਰਹੇ ਆ ਜੋ ਗੱਲ ਅਸੀਂ ਸ਼ੁਰੂ ਤੋਂ ਬੋਲੀ ਸੀ ਉਹ ਗੱਲਾਂ ਸਾਰੀਆਂ ਅਸੀਂ ਪੂਰੀਆਂ ਕਰਨ ਜਾਂਦਾ ਯਤਨ ਕਰ ਰਹੇ ਆ ਪਹਿਲਾਂ ਤੁਹਾਨੂੰ ਪਤਾ ਰਾਸ਼ਨ ਤੂੜੀ ਜਿੰਨਾ ਵੀ ਸਮਾਨ ਸੀ ਉਹ ਸਾਰਾ ਪਹਚਾਇਆ ਵੀ ਪਹਚਾਇਆ ਹੈ ਅਸੀਂ ਕਹਿ ਦਿੱਤੀ ਵੀ ਬਾਅਦ ਦੇ ਵਿੱਚ ਅਸੀਂ ਤੁਹਾਡੀ ਕਣਕ ਪਜਾਉਣ ਤੱਕ ਗਰੰਟੀ ਕਰਾਂਗੇ ਉਹ ਅੱਜ ਅਸੀਂ ਗਰੰਟੀ ਨੂੰ ਦੁਬਾਰੇ ਸ਼ੁਰੂਆਤ ਕੀਤੀ ਅੱਜ ਵੱਡਾ ਕਾਫਲਾ ਇੱਥੋਂ ਟਰੈਕਟਰਾਂ ਦਾ ਤੋਰਦਾ ਹੈ ਬਹੁਤੇ ਟਰੈਕਟਰ ਪਿੰਡਾਂ 'ਚ ਇਕੱਠੇ ਹੋਵਾਰੇ ਨੇ ਤੇ ਦੂਰ ਪਵਾ ਰਹੇ ਨੇ ਜਿਹੜੀ ਪੂਰਾ ਕਾਫਲਾ ਜਿੱਥੋਂ ਜਿਹੜੀ ਉਹ ਮਿੱਟੀ ਜਾਂ ਉਹਨਾਂ ਦੇ ਬੰਨ ਟੁੱਟੇ ਹੋਏ ਨੇ ਜੋ ਵੀ ਹੈ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਕੰਪਲੀਟ ਕਰਨਾ ਹੈ ਅਸੀਂ ਸਾਰਾ ਚਾਹੇ ਸਾਨੂੰ ਤਿੰਨ ਕਾਫਲੇ ਭੇਜਣੇ ਪੈਣੋਂ ਆ ਚੱਲਦੇ ਸੀਜ਼ਨ 'ਚ ਜਿਹੜਾ ਕਿਸੇ ਦਾ ਵੀ ਟਰੈਕਟਰ ਵਿਹਲਾ ਨਹੀਂ ਹੈ ਕੋਈ ਬੰਦਾ ਨਹੀਂ ਵਿਹਲਾ ਹੈ ਝੋਨਾ ਵੱਢ ਰਹੇ ਨੇ ਵੇਚ ਰਹੇ ਨੇ ਫਿਰ ਖਰਚੇ ਵੱਢਣੇ ਨੇ ਫਿਰ ਤੇ ਪਰਾਲੀ ਇਕੱਠੀ ਕਰਾਉਣੀ ਰਹਿੰਦ ਗੁੰਦਾ ਆ ਸਾਰੇ ਇੰਨੇ ਵੱਡੇ ਜੋਰ ਦੇ ਵਿੱਚ ਅਸੀਂ 100-150 ਟਰੈਕਟਰ ਸੂਬਾ ਕਮੇਟੀ ਨੂੰ ਲਿਖਾਇਆ ਸੀ ਉਹ ਅੱਜ ਅਸੀਂ ਕਾਫਲਾ ਜਿਹੜਾ ਇੱਥੋਂ ਬੰਦਾ ਕਰਾਂਗੇ ਹਾਂ ਤੁਸੀਂ ਮਾਰੋ ਨਿਗਾ ਵੀ ਟਰੈਕਟਰ ਸਾਰੇ ਖੜੇ ਨੇ ਤੇ ਬਾਕੀ ਦਾ ਟਰੈਕਟਰ ਬਹੁਤਾਰੇ ਨੇ ਦੱਸਾਂ 20 ਮਿੰਟਾਂ ਦੇ ਵਿੱਚ ਸਾਰੇ ਟਰੈਕਟਰ ਇਕੱਠੇ ਹੋ ਜਾਣਗੇ ਉਹ ਅਸੀਂ ਅੱਜ ਇਸ ਸ਼ੁਰੂਆਤ ਟਰੈਕਟਰਾਂ ਦੀ ਜਿੱਥੋਂ ਕਰਾਂਗੇ